ਸਤਿ ਸ਼੍ਰੀ ਅਕਾਲ ਜੀ। ਮੈਂ Gurmeet taan ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਸਵਾਗਤ ਕਰਦੀ ਹਾਂ ਆਪਣੇ YouTube channel ਤੇ। ਅੱਜ ਲੋਹੜੀ ਦਾ ਤਿਉਹਾਰ ਹੈ, ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਅਸੀਂ ਜਿਹੜੀ ਰੈਸਪੀ ਬਣਾ ਰਹੇ ਹਾਂ, ਉਹ ਲੋਹੜੀ ਦੇ ਤਿਉਹਾਰ ਦੀ ਖਾਸ ਮਠਿਆਈ ਹੈ, ਭੁੱਗਾ। ਇਸ ਨੂੰ ਆਪਾਂ ਤਿਲ ਭੁੱਗਾ ਵੀ ਕਹਿੰਦੇ ਹਾਂ। ਭੁੱਗਾ ਜਿਹੜਾ ਆਪਾਂ ਅੱਜ ਬਣਾਵਾਂਗੇ, ਉਹ ਬਹੁਤ ਹੀ ਆਸਾਨੀ ਨਾਲ ਬਣ ਜਾਂਦਾ ਹੈ ਤੇ ਇਸ ਵਿੱਚ ਘੱਟ ਹੀ ਸਮਾਨ ਪਾਇਆ ਜਾਂਦਾ ਹੈ। ਇਸ ਦੇ ਲਈ ਆਪਾਂ 200 ਗ੍ਰਾਮ ਤਿਲ, 200 ਗ੍ਰਾਮ ਆਪਾਂ ਬੂਰਾ ਚੀਨੀ ਤੇ 250 ਗ੍ਰਾਮ ਆਪਾਂ ਖੋਇਆ ਲਿਆ। ਇਸ ਦੇ ਨਾਲ ਇਹ ਸਾਰੀ ਰੈਸਪੀ ਆਪਾਂ ਬਣਾਵਾਂਗੇ। ਤਿਲ ਜਿਹੜੇ ਨੇ ਦੋ ਰੰਗਾਂ ਵਿੱਚ ਆਉਂਦੇ ਨੇ, ਵਾਈਟ ਤੇ ਬਲੈਕ, ਤੇ ਆਪਾਂ ਵਾਈਟ ਤਿਲਾਂ ਦਾ ਭੁੱਗਾ ਬਣਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਇਹਨਾਂ ਤਿਲਾਂ ਨੂੰ ਭੁੰਨਾਂਗੇ। ਇਸ ਨੂੰ ਆਪਾਂ ਬਿਲਕੁਲ ਹੀ ਲੋ ਫਲੇਮ ਤੇ ਭੁੰਨਣਾ ਹੈ। ਇਸ ਦਾ ਆਪਾਂ ਕਲਰ ਨਹੀਂ ਚੇਂਜ ਕਰਨਾ, ਬਸ ਥੋੜ੍ਹਾ ਜਿਹਾ ਆਪਾਂ ਖੁਸ਼ਬੂ ਆਉਣ ਤੱਕ ਇਹਨਾਂ ਨੂੰ ਭੁੰਨਾਂਗੇ। ਤਿਲ ਜਿਹੜੇ ਆਪਾਂ ਸਰਦੀਆਂ ਵਿੱਚ ਖਾਂਦੇ ਹਾਂ, ਇਸ ਨੂੰ ਖਾਣ ਦੇ ਬਹੁਤ ਫਾਇਦੇ ਨੇ। ਤਿਲਾਂ ਦਾ ਤੇਲ ਵੀ ਬਣਦਾ ਹੈ, ਜਿਹੜਾ ਕਿ ਸਾਡੀ ਬਾਡੀ ਲਈ ਵੀ ਬਹੁਤ ਵਧੀਆ ਹੁੰਦਾ ਹੈ। ਤਿਲਾਂ ਨੂੰ ਆਪਾਂ ਲਗਾਤਾਰ ਹਿਲਾਈ ਜਾਣਾ। ਇਸ ਦੇ ਵਿੱਚ ਵਿਟਾਮਿਨ ਈ ਹੁੰਦਾ ਹੈ, ਜਿਹੜਾ ਕਿ ਸਾਡੀ ਸਕਿਨ ਤੇ ਬਹੁਤ ਗਲੋ ਲਿਆਂਦਾ ਹੈ। ਤਿਲਾਂ ਨੂੰ ਖਾਣ ਦੇ ਹੋਰ ਵੀ ਕਈ ਫਾਇਦੇ ਨੇ। ਇਸ ਨੂੰ ਆਪਾਂ ਥੋੜ੍ਹਾ ਜਿਹਾ ਹੀ ਭੁੰਨਣਾ ਹੈ, ਇਸ ਦਾ ਆਪਾਂ ਕਲਰ ਨਹੀਂ ਚੇਂਜ ਕਰਨਾ। ਤਿਲ ਜਿਹੜੇ ਨੇ, ਜਿੰਨੇ ਕੁ ਆਪਾਂ ਨੂੰ ਚਾਹੀਦੇ ਨੇ, ਓਨੇ ਕੁ ਆਪਾਂ ਭੁੰਨ ਲਏ ਨੇ ਤੇ ਹੁਣ ਆਪਾਂ ਇਸ ਨੂੰ ਕੜਾਹੀ ਵਿੱਚੋਂ ਕੱਢ ਲਵਾਂਗੇ। ਤਿਲਾਂ ਨੂੰ ਆਪਾਂ ਕੜਾਹੀ ਵਿੱਚੋਂ ਕੱਢ ਲਿਆ ਤੇ ਇਸ ਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਹੋਣ ਦੇਵਾਂਗੇ ਤੇ ਬਾਅਦ ਵਿੱਚ ਆਪਾਂ ਇਸ ਨੂੰ ਗ੍ਰਾਈਂਡ ਕਰਾਂਗੇ। ਆਪਾਂ ਇਸ ਦਾ ਬਿਲਕੁਲ ਬਰੀਕ ਪਾਊਡਰ ਨਹੀਂ ਬਣਾਉਣਾ, ਆਪਾਂ ਇਸ ਨੂੰ ਦਰਦਰਾ ਹੀ ਰੱਖਾਂਗੇ। ਤਿਲਾਂ ਨੂੰ ਆਪਾਂ ਦਰਦਰਾ ਕਰ ਲਿਆ, ਇਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ। ਤੇ ਹੁਣ ਆਪਾਂ ਇਸ ਤੋਂ ਬਾਅਦ ਖੋਏ ਨੂੰ ਭੁੰਨਾਂਗੇ। ਖੋਏ ਨੂੰ ਵੀ ਆਪਾਂ ਲੋ ਫਲੇਮ ਤੇ ਹੀ ਭੁੰਨਾਂਗੇ ਤੇ ਇੱਕ ਚਮਚ ਆਪਾਂ ਇਸ ਵਿੱਚ ਦੇਸੀ ਘਿਓ ਦਾ ਪਾਉਣਾ ਹੈ। ਕੰਟੀਨਿਊ ਆਪਾਂ ਇਸ ਨੂੰ ਹਿਲਾਵਾਂਗੇ। ਖੋਇਆ ਆਲਮੋਸਟ ਸਾਰੀਆਂ ਮਠਿਆਈਆਂ ਵਿੱਚ ਪਾਇਆ ਜਾਂਦਾ ਹੈ। ਇਹ ਆਪਾਂ ਨੂੰ ਬਾਜ਼ਾਰ ਤੋਂ ਰੈਡੀਮੇਡ ਵੀ ਮਿਲ ਜਾਂਦਾ ਹੈ। ਆਪਾਂ ਇਸ ਨੂੰ ਘਰ ਵੀ ਬਣਾ ਸਕਦੇ ਹਾਂ, ਪਰ ਮੈਂ ਭੁੱਗੇ ਲਈ ਬਾਜ਼ਾਰ ਵਾਲਾ ਖੋਇਆ ਹੀ ਪਾ ਰਹੀ ਹਾਂ। ਦੁੱਧ ਤੋਂ ਬਣਿਆ ਹੋਣ ਕਰਕੇ ਖੋਇਆ ਜਿਹੜਾ ਸਾਡੀ ਬਾਡੀ ਨੂੰ ਐਨਰਜੀ ਦਿੰਦਾ ਹੈ ਤੇ ਇਸ ਵਿੱਚ ਕਈ ਪੌਸ਼ਟਿਕ ਤੱਤ ਹੁੰਦੇ ਨੇ। ਖੋਏ ਨੂੰ ਆਪਾਂ ਭੁੰਨ ਲਿਆ ਤੇ ਇਸ ਵਿੱਚ ਆਪਾਂ ਹੁਣ ਜਿਹੜੇ ਤਿਲ ਦਰਦਰੇ ਕੀਤੇ ਸੀ, ਉਹ ਪਾਵਾਂਗੇ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਇਸ ਟਾਈਮ ਤੇ ਆਪਾਂ ਇਸ ਵਿੱਚ ਬੂਰਾ ਚੀਨੀ ਵੀ ਪਾ ਦੇਵਾਂਗੇ ਤੇ ਸਭ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਾਂ ਇਸ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ ਤੇ ਇੱਕ ਡੋ ਫਾਰਮ ਵਿੱਚ ਆਪਾਂ ਇਸ ਨੂੰ ਤਿਆਰ ਕਰਨਾ ਹੈ। ਡੋ ਬਿਲਕੁਲ ਤਿਆਰ ਹੋ ਗਿਆ ਤੇ ਆਪਾਂ ਗੈਸ ਬੰਦ ਕਰ ਦੇਵਾਂਗੇ ਤੇ ਇਸ ਨੂੰ ਆਪਾਂ ਕੜਾਈ ਵਿੱਚੋਂ ਕੱਢ ਕੇ ਠੰਡਾ ਹੋਣ ਦੇਵਾਂਗੇ। ਟੇਸਟ ਲਈ ਆਪਾਂ ਥੋੜ੍ਹਾ ਜਿਹਾ ਇਸ ਵਿੱਚ ਇਲਾਇਚੀ ਪਾਊਡਰ ਪਾ ਰਹੇ ਹਾਂ। ਆਪਾਂ ਇਸ ਨੂੰ ਬਦਾਮ ਤੇ ਸੋਗੀ ਨਾਲ ਡੈਕੋਰੇਟ ਕਰਾਂਗੇ ਤੇ ਆਪਾਂ ਹੁਣ ਇਸ ਨੂੰ ਬਣਾ ਲੈਂਦੇ ਹਾਂ। ਇਹ ਸਾਈਜ਼ ਵਿੱਚ ਥੋੜ੍ਹੇ ਵੱਡੇ ਹੀ ਹੁੰਦੇ ਹਨ। ਇਸ ਤਰ੍ਹਾਂ ਹੀ ਆਪਾਂ ਸਾਰੇ ਲੱਡੂ ਤਿਆਰ ਕਰ ਲਵਾਂਗੇ। ਭੁੱਗਾ ਆਪਾਂ ਤਿਆਰ ਕਰ ਲਿਆ। ਇਹ ਦੇਖਣ ਵਿੱਚ ਵੀ ਬਹੁਤ ਹੀ ਵਧੀਆ ਲੱਗ ਰਿਹਾ ਹੈ ਤੇ ਖਾਣ ਵਿੱਚ ਵੀ ਬਹੁਤ ਹੀ ਟੇਸਟੀ ਹੁੰਦਾ ਹੈ। ਇਹ ਲੋਹੜੀ ਦੇ ਮੌਕੇ ਤੇ ਹੀ ਬਣਾਇਆ ਜਾਂਦਾ ਹੈ। ਇਸ ਨੂੰ ਆਪਾਂ ਆਪਣੇ ਫਰੈਂਡਸ ਤੇ ਰਿਲੇਟਿਵਸ ਨੂੰ ਗਿਫਟ ਵੀ ਕਰਦੇ ਹਾਂ। ਤੁਹਾਨੂੰ ਮੇਰੀ ਇਹ ਭੁੱਗੇ ਦੀ ਰੈਸਪੀ ਪਸੰਦ ਆਈ ਹੋਵੇ ਤੇ ਇੱਕ ਵਾਰੀ ਇਸ ਨੂੰ ਜ਼ਰੂਰ ਬਣਾਇਓ ਤੇ ਆਪਣੀ ਫੈਮਿਲੀ ਨਾਲ ਸ਼ੇਅਰ ਕਰਿਓ, ਇਸ ਨੂੰ ਲਾਈਕ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।